ਜਿਹੜੇ ਕਿਸ ਲਾਕੇ ਦਿਨ ਰਹਿਣ ਵਾਲੇ ਹੋ ਉਹ ਵੀ ਦੱਸੋ ਤੇ ਜਿਹੜੀ ਵਾਰਦਾਤ ਹੋਈ ਆ ਉਸ ਬਾਰੇ ਜਿਹੜਾ ਵਾ ਚਾਹਣਾ ਪਉ। ਵਖੋ ਜੀ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਸੀ ਆ। ਮੇਰਾ ਨਾਮ ਬਰਿੰਦਰ ਕੁਮਾਰ ਹੈ ਵਿਸ਼ਾਲ ਨੰਬਰ ਵਿਸ਼ਾਲ ਵਿਾਰਗਲ ਦੀ ਨੰਬਰ 5। ਰਾਮਬਲੀ ਚੌਂਕ ਦੇ ਕੋਲ ਮੇਰਾ ਘਰ ਹੈਗਾ। ਮੈਂ ਕੱਲ ਆਪਣੀ ਬਾਈਕ ਜਿਹੜੀ ਸੀ ਬਾਹਰ ਲਾਈ ਹੋਈ ਸੀ ਆਪਣੇ ਘਰ ਦੇ ਬਿਲਕੁਲ ਸਾਹਮਣੇ। ਔਰ ਮੈਂ ਜਾਣਾ ਸੀ ਕਿ ਕੰਮ ਜਾਣਾ ਸੀ ਤੇ ਇਸਦੀ ਬਾਹਰ ਲਾ ਦਿੱਤੀ ਤੇ ਕਿਸੇ ਕਨਵੈਨਸ਼ਨ ਅੰਦਰ ਆ ਗਿਆ ਦੋ ਤਿੰਨ ਮਿੰਟ ਲਈ। ਲੇਕਿਨ ਜਦੋਂ ਮੈਂ ਬਾਹਰ ਦੇਖ ਨਿਕਲਿਆ ਤਾਂ ਮੈਂ ਦੇਖਿਆ ਕਿ ਮੇਰੀ ਬਾਈਕ ਜਿਹੜੀ ਹੈ ਉਸੇ ਹੈ ਹੀ ਨਹੀਂ ਸੀ ਮੈਂ ਇੱਧਰ ਉੱਧਰ ਦੇਖਿਆ ਮੈਨੂੰ ਬਾਈਕ ਤਲੱਬੀ ਨਹੀਂ ਲੇਕਿਨ ਮੈਂ ਜਦੋਂ ਆਪਣੇ ਸੀਸੀਟੀਵੀ ਕਵਰੇਜ ਦੇ ਵਿੱਚ ਵੇਖਿਆ ਤੇ ਮੈਂ ਦੇਖਿਆ ਕਿ ਮੇਰਾ ਬੇਟਾ ਜਿਹੜਾ ਇੱਥੇ ਆਇਆ ਸੀ ਉਹ ਬਾਹਰ ਨਿਕਲਿਆ ਉਹਦੇ ਪਿੱਛੇ ਗਲੀ ਦੇ ਵਿੱਚ ਇੱਕ ਬੰਦਾ ਹੋਰ ਆ ਰਿਹਾ ਸੀ ਮੁੰਡਾ ਜਿਆ ਸੀ ਛੋਟੀ ਜਿਹੀ ਉਮਰ ਦਾ ਸੀ ਕੋਈ ਐਡਾ ਖਾਸ ਨਹੀਂ ਸੀ ਲੇਕਿਨ ਆ ਰਿਹਾ ਸੀ ਉਹਦੇ ਪਿੱਛੇ ਤੇ ਦਸਾਂ ਇੱਕ ਆਦਦੇ ਨੇ ਵਾਲਵੂ ਲੈਣ ਵਾਲੇ ਆਂਦੇ ਨੇ ਉਹੋ ਜਿਹਾ ਬੰਦਾ ਸੀ ਤੇ ਉਹ ਉਹਦੇ ਪਿੱਛੇ ਚਲਾ ਗਿਆ ਤੇ ਉਹਨੂੰ ਕਹਿੰਦਾ ਜਾ ਕੇ ਕਹਿੰਦਾ ਬਾਜੀ ਮੈਨੂੰ ਪਾਣੀ ਪਿਲਾ ਦਿਓ ਉਹ ਕਹਿੰਦਾ ਉਹਨੂੰ ਬੇਟੇ ਮੇਰੇ ਨੇ ਉਹਨਾਂ ਨੂੰ ਕਿਹਾ ਕਿ ਮੈਂ ਜੀ ਕੰਮ ਕਰਾ ਲਿਆ ਕਿਤੇ ਤੇ ਤੁਸੀਂ ਇੱਥੇ ਆਕਰੋ ਦਰਵਾਜ਼ਾ ਖੜਕਾ ਲਓ ਤੇ ਆਪੇ ਪਾਣੀ ਉਹਤੋਂ ਕੋ ਮੰਗ ਲਓ ਤੇ ਉਹ ਤੇ ਚਲਾ ਗਿਆ ਤੇ ਉਹਨਾਂ ਨੇ ਉਹਨੇ ਬੈਲ ਮਾਰੀ ਮੇਰੇ ਬਾਅਦ ਕਰਦੇ ਉਹ ਦਰਵਾਜ਼ੇ ਦੀ ਉਸ ਤੋਂ ਬਾਅਦ ਉਹਨੇ ਦੇਖਿਆ ਬੈਲ ਤੇ ਵੱਜੀ ਨਹੀਂ ਕਿਉਂਕਿ ਬੰਦ ਹੈ ਗਈ ਸੀ ਉਸ ਤੋਂ ਬਾਅਦ ਉਹਨੇ ਸ਼ੀਸ਼ਾ ਜਿਹੜਾ ਜਿਹੜਾ ਮੇਰਾ ਆਫਿਸ ਬਣਿਆ ਹੈ ਘਰ ਦੇ ਵਿੱਚ ਉਹ ਸ਼ੀਸ਼ੇ ਦੇ ਵਿੱਚ ਚਾਤੀ ਮਾਰ ਕੇ ਵੇਖਿਆ ਤੇ ਮੇਰੇ ਬਿਲਕੁਲ ਆਫਿਸ ਦੇ ਸਾਹਮਣੇ ਇੱਕ ਗਲੀ ਜਾਂਦੀ ਸੀ ਢਿੱਡੀ ਉੱਥੇ ਇੱਕ ਮੁੰਡਾ ਖੜੋਤਾ ਆਇਆ ਸੀ ਤੇ ਉਹਨੇ ਉਹਨੂੰ ਆਵਾਜ਼ ਮਾਰੀ ਐ ਤੇ ਕਹਿੰਦਾ ਓਏ ਤੂੰ ਕੀ ਕਰਨ ੜਿਆ ਇੱਥੇ ਤੇ ਉਹਨੇ ਕਹਿੰਦਾ ਜੀ ਉਹਦੇ ਕੋਲ ਜਾ ਕੇ ਕਹਿੰਦਾ ਜੀ ਮੈਨੂੰ ਪਾਣੀ ਦੀ ਪਿਆਸ ਲੱਗੀ ਐ ਮੈਨੂੰ ਪਾਣੀ ਪਿਲਾ ਦਿਓ ਉਹ ਮੁੰਡਾ ਪਾਣੀ ਪਿਲਾਣ ਅੰਦਰ ਚਲਾ ਗਿਆ ਤੇ ਜਿਹੜਾ ਬੰਦਾ ਸੀ ਜਿਹੜਾ ਜਿੰਨੇ ਮੇਰੇ ਸ਼ੀਸ਼ੇ ਨੂੰ ਮੋਟਰਸਾਈਕਲ ਚੋਰੀ ਕੀਤਾ ਵਾਪਸ ਆਇਆ ਉਥੋਂ ਔਰ ਆ ਕੇ ਮੇਰੇ ਮੋਟਰਸਾਈਕਲ ਨੂੰ ਉਹਨੇ ਚਾਬੀ ਲਾਈ ਐ ਚਾਬੀ ਉਹਨੇ ਪਤਾ ਨਹੀਂ ਕਿਹੋ ਜੀ ਸੀ ਕਿ 2 ਮਿੰਟ ਵੀ ਨਹੀਂ ਲੱਗਾ ਤੇ ਚਾਬੀ ਕੋ ਲਾ ਕੇ ਲੈ ਕੇ ਚਲਾ ਗਿਆ ਮੋਟਰਸਾਈਕਲ ਕਿ ਕਿ ਮਾਰੀ ਤੇ ਗੱਡੀ ਨੂੰ ਲੈ ਕੇ ਰਫਾ ਚ अच्छा इलाके ਦੇ ਵਿੱਚ ਅੱਗੇ ਵਾਰਦਾ ਤਾਂ ਹੋ ਰਹੀਆਂ ਵਾ ਹਨਾ ਤੁਹਾਡੇ ਵਾਲੀ ਵੀ ਬਾਤਾਂ ਤੋਂ ਹੀ ਆ ਪੁਲਿਸ ਕੋਲ ਕੋ ਗਏ ਕੀ ਵਿਸ਼ਵਾਸਯੋਗ ਦੋਆ ਜਾਂ ਕੋ ਕਾਰਵਾਈ ਹੋਈ ਹੈ ਦੇਖੋ ਜੀ ਅਸੀਂ ਜਦੋਂ ਬਾਈਕ ਮੇਰੀ ਚੋਰੀ ਹੋ ਗਈ ਹੈ ਮੈਂ 1 ਘੰਟੇ ਬਾਅਦ ਆਪਣੀ ਬਾਈਕ ਦੀ ਕੰਪਲੇਟ ਰਿਹਾਣ ਥਾਣੇ ਗਿਆ ਵਾ ਉੱਥੇ ਉਹਨਾਂ ਨੇ ਮੇਰੀ ਦਰਖਾਸਤ ਲੈ ਲਈ ਤੇ ਔਰ ਕੰਟੇ ਡੇਡ ਵਾਦੀ ਪੁਲਿਸ ਦੇ ਦੋ ਬੰਦੇ ਆਏ ਨੇ ਉਹਨਾਂ ਨੇ ਆਪਣੀ ਚੈਕਿੰਗ ਕੀਤੀ ਇੱਥੇ ਆ ਕੇ ਲੋਕੇਸ਼ਨ ਤੇ ਆ ਕੇ ਚੈੱਕ ਕੀਤਾ ਲੇਕਿਨ ਕਰਕੇ ਤੇ ਗਏ ਨੇ ਅੱਜ ਸੋਮਵਾਰ ਦਾ ਟਾਈਮ ਹੋ ਗਿਆ ਅਜੇ ਤੱਕ ਮੈਨੂੰ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚੰਨਾ ਦਾ ਕਲੂ ਨਹੀਂ ਦਿੱਤਾ ਜਾਂ ਕੋਈ ਇੰਟੀਮੇਸ਼ਨ ਦਿੱਤੀ ਹੈ ਕਿ ਪਾਜੀ ਦੇ ਬੰਦੇ ਲੱਭਿਆ ਜਾਂ ਮੈਨੂੰ ਵੀ ਲੱਗਦਾ ਪਿਆ ਕਿ ਉਹਨਾਂ ਨੇ ਉਹ ਕਾਰਵਾਈ ਕੀਤੀ ਕੋਈ ਨਹੀਂ ਉਸ ਉਤੇ ਸਿਰਫ ਫਾਰਮੈਲਿਟੀ ਕਰਕੇ ਚਲੇ ਗਏ ਨੇ ਬਾਈਕ ਦਾ ਮਾਡਲ ਨਾਮ ਜੋ ਵੀ ਨੰਬਰ ਸੀ ਉਹ ਇੱਕ ਵਾਰੀ ਸਾਂਝਾ ਕਰ ਦਿਓ ਕੋਈ ਮੇਰੀ ਬਾਈਕ ਜਿਹੜੀ ਹੈਗੀ Honda Livo ਬਾਈਕ ਹੈ 2020 ਮਾਡਲ ਲਗਾ ਹੈ ਜਿਹੜਾ ਨੰਬਰ PB02 EA1079 ਹੈ ਤੇ ਰੰਗ ਉਹਦਾ ਕਾਲਾ ਹੈਗਾ ਜੀ ਅਪੀਲ ਕੋਈ ਮੈਸੇਜ ਜਿਹੜੇ ਵੀਡੀਓ ਦੇਖ ਰਿਹਾ ਸ਼ੇਅਰ ਕਰਕੇ ਜਾਂ ਤੁਹਾਡੇ ਤੱਕ ਬਾਈਕ ਪਹੁੰਚਾਉਣ ਤਾਂ ਕਿ ਜਿੰਨੇ ਵੀ ਵਿਊਅਰਸ ਨੇ ਕੋਈ ਮੈਸੇਜ ਦੇਖੋ ਮੈਸੇਜ ਤਾਂ ਮੇਰੇ ਕੋਈ ਆ ਭਰਾ ਉਹ ਮੇਰਾ ਮੋਟਰਸਾਈਕਲ ਜਿਹੜਾ ਮੇਰੀ ਰੋਜੀ ਰੋਟੀ ਦਾ ਸਾਮਾਨ ਹੈਗਾ ਕਿਉਂਕਿ ਮੇਰਾ ਕੰਮ ਮਾਰਕੀਟਿੰਗ ਦਾ ਹੈਗਾ ਤੇ ਮਾਰਕੀਟਿੰਗ ਵਾਲੇ ਬੰਦੇ ਨੂੰ ਬਾਈਕ ਚਲਾਉਣਾ ਬਹੁਤ ਜ਼ਰੂਰੀ ਹੈ ਮੈਂ ਜਿਹੜੇ ਮੇਰੇ ਵੀਡੀਓ ਭਰਾ ਵੇਖ ਰਹੇ ਨੇ ਵੀਡੀਓ ਨੂੰ ਉਹ ਪਲੀਜ਼ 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 ਜਿਹੜੇ ਮੇਰੇ ਇਸ ਵੀਡੀਓ ਨੂੰ ਜਿਆਦਾ ਜਿਆਦਾ ਸ਼ੇਅਰ ਕਰਨ ਤਾਂ ਜੋ ਕੋਈ ਲੋਕੀ ਉਹਨੂੰ ਦੇਖ ਕੇ ਜੇ ਕੋਈ ਪਛਾਣ ਲਿੰਦਾ ਹੈ ਤੇ ਉਹਦੇ ਬਾਰੇ ਦੇ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਮੀਡੀਆ ਦੇ ਵਿੱਚ ਇਹਦੀ ਇਨਟੀਮੇਸ਼ਨ ਦੇਣ ਤਾਂ ਜੋ ਕੋਈ ਬੰਦੇ ਨੂੰ ਫੜ ਕੇ ਉਹਦੀ ਤੇ ਨੱਥ ਪਾਈ ਜਾਵੇ ਤੇ ਮੇਰਾ ਮੋਟਰਸਾਈਕਲ ਜਿਹੜਾ ਮੈਨੂੰ ਵਾਪਸ ਮਿਲ ਸਕੇ ਤੇ ਅਖੀਰਲੀ ਮੈਂ ਅਪੀਲ ਕਰਦਾ ਹਾਂ ਕਿ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਮੇਰਾ ਮੋਟਰਸਾਈਕਲ ਜਿਹੜਾ ਜਲਦੀ ਤੋਂ ਜਲਦੀ ਵਾਪਸ ਤੋਂ ਆਇਆ ਜਾਵੇ। ਲਾਸਟ ਸਵਾਲ ਹੈ ਆਪਣਾ ਇੱਕ ਵਾਰੀ ਨੰਬਰ ਬੋਲ ਦੋ ਤਾਂ ਕਿ ਜੇ ਕਿਸੇ ਨੂੰ ਮਿਲਦਾ ਆ ਜਾਂ ਕਿਸੇ ਨੂੰ ਕੋਈ ਕਲੂ ਮਿਲਦਾ ਹੈ ਤੁਹਾਡੇ ਤੱਕ ਜਾਣਕਾਰੀ ਮੌਈਆ ਕਰੋ ਤੁਸੀਂ ਪੁਲਿਸ ਪ੍ਰਸ਼ਾਸਨ ਦਾ ਕਰਵਾ ਕੇ ਬਾਈਕ ਤੁਹਾਡੇ ਤੱਕ ਪਹੁੰਚਦਾ ਹੋਵੇ। ਲੇਕੋ ਜੀ ਮੇਰਾ ਜਿਹੜਾ ਨੰਬਰ ਹੈ ਪਰਸਨਲ ਨੰਬਰ ਹੈ 98552 70383 ਮੈਂ ਇੱਕ ਵਾਰ ਫਿਰ ਨੰਬਰ ਰਿਪੀਟ ਕਰ ਰਿਹਾ ਹਾਂ 98552 70383